ਬਿਆਨ ਦੇਣ ਬਾਰੇ ਇਹ ਵੀ ਨਹੀਂ ਸੋਚਣਾ ਉਸ ਸਮੇਂ ਕਿ ਇਸ ਬਿਆਨ ਦਾ ਅਸਰ ਨੌਜਵਾਨਾਂ ਤੇ ਕੀ ਹੋਊ, ਤੇ ਜੇ ਉਹ ਪੁੱਠਾ ਅਸਰ ਪੈ ਗਿਆ ਨਾ, ਅਸੀਂ ਨਾ ਘਰ ਦੇ ਰਹਾਂਗੇ ਨਾ ਘਾਟ ਦੇ ਰਹਾਂਗੇ। ਗਾਲਾਂ ਤਾਂ ਆਉਣਗੀਆਂ ਹੀ ਆਉਣਗੀਆਂ, ਮੈਨੂੰ ਪਤਾ। ਗਾਲਾਂ ਕੱਢੇ ਬਿਨਾਂ ਇਸ ਵੀਡੀਓ ਦੇ ਵਿੱਚ ਬਾਹਲੇ ਲੋਕਾਂ ਦਾ ਸਰਨਾ ਨਹੀਂ। ਉਹ ਯਾਰ, ਲੋਕ ਮੈਨੂੰ ਬਾਹਲੇ ਕਹੀ ਜਾਂਦੇ ਨੇ, babbu maan ਤੇਰੇ ਤੇ ਕੇਸ ਕਰ ਦੂ। ਕਿਉਂ ਕੇਸ ਕਰ ਦੂ ਬਈ? babbu maan ਕੌਣ ਹੁੰਦਾ ਮੇਰੇ ਤੇ ਕੇਸ ਕਰਨ ਵਾਲਾ? ਜੇ ਮੈਂ ਡਰਦਾ ਹੁੰਦਾ ਨਾ ਤਾਂ ਮੈਂ ਵੀਡੀਓ ਬਣਾਉਣ ਨਾ ਲੱਗਦਾ, ਮੈਂ YouTube channel ਨਾ ਖੋਲਦਾ। ਵੱਡਾ ਦਿਲ ਲੈ ਕੇ ਆਇਆ YouTube ਤੇ, ਸੱਚ ਤਾਂ ਐਂ ਬੋਲੂੰ, ਜੋ ਮਰਜ਼ੀ ਕਹਿ ਲਓ। ਕਹਿੰਦੇ ਜੀ ਤੂੰ ਤਾਂ ਸਿੱਧੂ ਦਾ ਫੈਨ ਆ, babbu maan ਤੇ ਤੂੰ ਲੱਗਦਾ ਤਾਂ ਇਹੋ ਜਿਹੀਆਂ ਗੱਲਾਂ ਕਰਦਾ। ਮੈਂ ਸਿੱਧੂ ਦਾ ਫੈਨ ਕਿਉਂ ਆ ਨਾ, ਉਹ ਵੀ ਦੱਸਦਾ, ਤੇ babbu maan ਨੂੰ ਮੈਂ ਕ੍ਰਿਟੀਸਾਈਜ਼ ਕਿਉਂ ਕਰਦਾ, ਉਹ ਵੀ ਅੱਜ ਪੂਰਾ ਚਾਨਣਾ ਪਾ ਕੇ ਜਾਊਂ, ਬਸ ਸੁਣਨ ਵਾਲੇ ਬਣਿਓ। ਆ ਜਿਹੜੇ babbu maan ਦੇ ਕੱਟੜ ਫੈਨ ਮੈਨੂੰ ਕਮੈਂਟਾਂ 'ਚ ਅਵਾ ਤਵਾ ਬੋਲਦੇ ਨੇ ਨਾ, ਅੱਜ ਭੱਜਿਓ ਨਾ ਮੂੰਹ ਲੁਕੋ ਕੇ। ਇਹ ਵੀਡੀਓ ਦੇਖ ਕੇ ਨਾ ਤੁਹਾਨੂੰ ਬਾਹਲਿਆਂ ਨੂੰ ਸ਼ਰਮ ਵੀ ਆਊਗੀ ਤੇ ਆਪਦੇ ਮੂੰਹ ਤੇ ਚਪੇੜ। ਜਿਹੜਾ ਇੱਥੇ ਜਿਗਰਾ ਰੱਖਦਾ, ਜਿਹੜਾ ਇੱਥੇ ਦਿਮਾਗ ਰੱਖਦਾ, ਜਿਨ੍ਹਾਂ ਦੇ ਹੈ ਹੀ ਨਹੀਂ ਕੁਛ, ਉਹ ਤਾਂ ਮੈਨੂੰ ਪਤਾ ਉਹੀ ਬਕਵਾਸਬਾਜ਼ੀ ਫੇਰ ਕਰਨਗੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੋਂ ਪੂਰੇ 3 ਮਹੀਨੇ ਪਹਿਲਾਂ ਲਗਭਗ 3 ਮਾਰਚ ਨੂੰ ਮੈਂ ਇੱਕ ਆਪਣੇ ਚੈਨਲ ਤੇ ਸ਼ਾਰਟ ਵੀਡੀਓ ਪਾਈ ਸੀ, ਜਿਸ ਦਾ ਟਾਈਟਲ ਸੀ babbu maan ਦਾ ਬੇਤੁਕਾ ਬਿਆਨ। ਉਸ ਵੀਡੀਓ ਦੇ ਨਾਲ ਉਹਦੇ ਕਮੈਂਟ ਮੈਂ ਦੇਖਦਾ, ਬਹੁਤ ਸਾਰੇ ਲੋਕ ਮੇਰੇ ਨਾਲ ਸਹਿਮਤ ਵੀ ਨੇ, ਪਰ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਲੋਕ ਉਹ ਨੇ ਜਿਹੜੇ ਕਿਤੇ ਨਾ ਕਿਤੇ babbu maan ਦੇ ਜੀ ਕਹਿੰਦੇ ਜਿਨ੍ਹਾਂ ਨੂੰ ਕੱਟੜ ਫੈਨ ਕਹਿੰਦੇ ਨੇ ਇਹ ਬਈ, ਉਹਨਾਂ ਨੇ ਜੀ ਮੈਨੂੰ ਬਹੁਤ ਬੁਰਾ ਭਲਾ ਵੀ ਬੋਲਿਆ, ਬਹੁਤ ਗਾਲਾਂ ਵੀ ਕੱਢੀਆਂ ਤੇ ਵਿੱਚ ਤਾਂ ਇਹੋ ਜਿਹੇ ਇਹੋ ਜਿਹੇ ਕਮੈਂਟ ਕੀਤੇ ਜਿਨ੍ਹਾਂ ਨੂੰ ਪੜ੍ਹ ਕੇ ਮੇਰਾ ਹਾਸਾ ਵੀ ਆਇਆ ਤੇ ਮੈਨੂੰ ਉਹਨਾਂ ਦੀ ਸੋਚ ਦੇ ਉੱਪਰ ਤਰਸ ਵੀ ਆਇਆ। babbu maan ਦਾ ਉਹ ਕਿਹੜਾ ਬਿਆਨ ਸੀ ਜਿਹਨੂੰ ਮੈਂ ਬੇਤੁਕਾ ਕਿਹਾ ਤੇ ਉਸ ਬਿਆਨ ਦੇ ਪੰਜਾਬ ਦੀ ਜਿਹੜੀ ਨਵੀਂ ਪੀੜ੍ਹੀ ਹੈ, ਖਾਸ ਕਰ ਸਿੱਖਾਂ ਦੇ ਘਰਾਂ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਪੈਦਾ ਹੋਏ ਨੇ, babbu maan ਨੂੰ ਸੁਣਦੇ ਨੇ, ਉਹਦੀ ਗੱਲ ਕਿਸੇ ਹੱਦ ਤੱਕ ਮੰਨ ਵੀ ਲੈਂਦੇ ਨੇ, ਉਹਨਾਂ ਦੇ ਉੱਪਰ ਕਿਵੇਂ ਉਸ ਬਿਆਨ ਦਾ ਮਾੜਾ ਪ੍ਰਭਾਵ ਪੈ ਸਕਦਾ ਅਤੇ ਜੇ ਉਹ ਪ੍ਰਭਾਵ ਪੈ ਗਿਆ, ਉਹ ਚੀਜ਼ ਨੌਜਵਾਨਾਂ ਦੇ ਦਿਮਾਗ ਦੇ ਵਿੱਚ ਛਪ ਗਈ, ਤਾਂ ਉਸ ਦਾ ਇੰਨਾ ਵੱਡਾ ਖਮਿਆਜ਼ਾ ਭੁਗਤਣਾ ਪੈ ਸਕਦਾ ਸਾਡੀ ਕੌਮ ਨੂੰ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਾਂ ਅੱਜ ਦੇ ਨੌਜਵਾਨਾਂ ਨੂੰ। ਇਹ ਤੁਹਾਨੂੰ ਮੈਂ ਅੱਜ ਬੜੇ ਹੀ ਤਰਕ ਨਾਲ ਤੇ ਬਹੁਤ ਡੂੰਘਾਈ ਨਾਲ ਦੱਸੂੰਗਾ ਤੇ ਜਿੰਨੇ ਵੀ ਲੋਕਾਂ ਨੇ ਮੈਨੂੰ ਗਾਲਾਂ ਕੱਢੀਆਂ, ਬੁਰਾ ਭਲਾ ਬੋਲਿਆ ਉਸ ਵੀਡੀਓ ਤੇ, ਉਹ ਸਾਰਿਆਂ ਦੇ ਜਵਾਬ ਦਊਂਗਾ। ਇਹ ਗੱਲ ਸੁਣਨੀ ਇੱਕ ਸੱਚਾ ਤੇ ਸੁੱਚਾ ਪੰਜਾਬੀ ਜਿਹੜਾ ਵੀ ਹੈਗਾ ਨਾ, ਉਹ ਇਹ ਵੀਡੀਓ ਦੀ ਗੱਲ ਸੁਣ ਕੇ ਜਾਊ, ਕਿਉਂਕਿ ਗੱਲ ਸਿੱਧੀ ਸਿੱਧੀ ਤੁਹਾਡੇ ਬੱਚਿਆਂ ਨਾਲ ਜੁੜੀ ਹੋਈ ਹੈ, ਖਾਸ ਕਰਕੇ ਨੌਜਵਾਨ ਮੁੰਡਿਆਂ ਦੇ ਨਾਲ। ਪਰ ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਮੈਂ ਤੁਹਾਨੂੰ ਇੱਕ ਹੋਰ ਚਾਨਣਾ ਪਾਉਣਾ। ਮੈਨੂੰ ਵਿੱਚ ਇਹੋ ਜਿਹੇ ਕਮੈਂਟ ਆਏ, ਕਹਿੰਦੇ ਜੀ babbu maan ਜਿਹੜੀ ਗੱਲ ਕਹੀ ਆ ਨਾ babbu maan ਨੇ, ਉਹ ਤਾਂ ਤੇਰੇ ਸਿਰ ਦੇ ਉੱਪਰੋਂ ਹੀ ਲੰਘ ਗਈ, ਤੈਨੂੰ ਸਮਝ ਹੀ ਨਹੀਂ ਆਈ ਤੇ ਤੂੰ ਸਮਝ ਵੀ ਨਹੀਂ ਸਕਦਾ babbu maan ਦੀਆਂ ਗੱਲਾਂ ਨੂੰ। ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ babbu maan ਦੀ ਉਹ ਗੱਲ ਮੇਰੇ ਸਿਰ ਤੋਂ ਨਹੀਂ ਲੰਘੀ, ਉਹ ਤੁਹਾਡੇ ਸਾਰਿਆਂ ਦੇ ਸਿਰ ਤੋਂ ਦੀ ਲੰਘ ਕੇ ਨਾ ਉਹ ਕੀ ਪ੍ਰਭਾਵ ਪਾ ਸਕਦੀ ਆ, ਉਹ ਤੁਹਾਨੂੰ ਪਤਾ ਹੀ ਨਹੀਂ। ਦੋਸਤੋ, ਮੈਂ ਪੂਰੇ ਵਰਲਡ ਦਾ ਸਾਹਿਤ ਪੜ੍ਹਿਆ ਹੋਇਆ। ਮੈਂ ਪੰਜਾਬ ਦਾ ਸਾਹਿਤ ਤਾਂ ਪੜ੍ਹਨਾ ਹੀ ਸੀ। ਮੈਂ ਸ਼ੇਕਸਪੀਅਰ, ਕੀਟਸ, ਰਸੂਲ ਹਮਜ਼ਾਤੋਵ, ਦੋਸਤੋਵਸਕੀ, ਮੈਕਸਮ ਗੋਰਕੀ ਤੇ ਸਾਡੇ ਸੁਰਜੀਤ ਪਾਤਰ ਜੀ, ਸ਼ਿਵ ਕੁਮਾਰ ਬਟਾਲਵੀ, ਪਾਸ਼, ਦਲੀਪ ਕੌਰ ਟਿਵਾਣਾ, ਬਲਦੇਵ ਸਿੰਘ ਸੜਕਨਾਮਾ, ਨਾਨਕ ਸਿੰਘ, ਬਲਵੰਤ ਗਾਰਗੀ, ਬਾਬਾ ਬਲਵੰਤ, ਸ਼ਹਾਦਤ ਹਸਨ ਮੰਟੋ, ਮੈਂ ਸਾਰਿਆਂ ਦੇ ਨਾਮ ਲੈ ਸਕਦਾ ਕਿ ਮੈਂ ਨਾ ਕੋਈ ਵਿਸ਼ਵ ਦਾ ਕੋਈ ਵੀ ਇਤਿਹਾਸ ਪੜ੍ਹਨੋਂ ਜਾਂ ਕਿਸੇ ਰਾਈਟਰ ਨੂੰ ਪੜ੍ਹਨੋਂ ਛੱਡਿਆ ਨਹੀਂ। ਇੱਥੋਂ ਤੱਕ ਮੈਂ ਜਾਪਾਨੀ ਤੇ ਚਾਈਨੀਜ਼ ਵੀ ਪੜ੍ਹੇ ਹੋਏ ਨੇ, ਨਾਲ ਹੀ ਓਸ਼ੋ ਨੂੰ ਵੀ ਮੈਂ ਬਹੁਤ ਧਿਆਨ ਨਾਲ ਪੜ੍ਹਿਆ ਹੋਇਆ। ਪਰ ਉਹ ਮੇਰੇ ਤੇ ਡਿਪੈਂਡ ਕਰਦਾ ਕਿ ਮੈਂ ਇਹਨਾਂ ਨੂੰ ਪੜ੍ਹ ਕੇ ਆਪਣੇ ਆਪ ਦੇ ਉੱਪਰ ਕਿਵੇਂ ਅਪਲਾਈ ਕਰਦਾ। ਤੇ ਤੁਸੀਂ ਕਹਿੰਦੇ ਹੋ ਕਿ ਤੇਰੇ ਸਿਰ ਤੋਂ ਦੀ ਲੰਘ ਗਈਆਂ ਗੱਲਾਂ। ਫੇਰ ਬਹੁਤੇ ਮੈਨੂੰ ਕਹਿੰਦੇ ਜੀ babbu maan ਤੇਰੇ ਤੇ ਕੇਸ ਕਰ ਦੂ, ਫਿਰ ਰੋਂਦਾ ਫਿਰੇਂਗਾ, ਫਿਰ ਮਾਫੀਆਂ ਮੰਗਦਾ ਫਿਰੇਂਗਾ। babbu maan ਮੇਰੇ ਤੇ ਕਿਵੇਂ ਕੇਸ ਕਰ ਦੂ ਬਈ? ਤੁਹਾਨੂੰ ਐ ਪਤਾ ਵੀ ਫਰੀਡਮ ਆਫ ਸਪੀਚ ਨਾਮ ਦੀ ਕੋਈ ਚੀਜ਼ ਹੁੰਦੀ ਆ, ਇੱਕ ਸੰਵਿਧਾਨ ਨਾਮ ਦੀ ਚੀਜ਼ ਆ ਸਾਡੇ ਦੇਸ਼ ਦੇ ਵਿੱਚ, ਫਰੀਡਮ ਆਫ ਐਕਸਪ੍ਰੈਸ਼ਨ ਕੋਈ ਚੀਜ਼ ਹੁੰਦੀ ਆ। ਸਾਡਾ ਸੰਵਿਧਾਨ ਸਾਨੂੰ ਸਾਰਿਆਂ ਨੂੰ ਖੁੱਲ੍ਹ ਕੇ ਆਪਣੀ ਗੱਲ ਰੱਖਣ ਦੀ ਆਜ਼ਾਦੀ ਦਿੰਦਾ ਤੇ ਮੈਂ ਉਸੇ ਆਪਣੇ ਸੰਵਿਧਾਨਕ ਹੱਕ ਨੂੰ ਵਰਤਦੇ ਹੋਏ ਕਿਸੇ ਵੀ ਪਬਲਿਕ ਫਿਗਰ ਨੂੰ ਕ੍ਰਿਟੀਸਾਈਜ਼ ਕਰ ਸਕਦਾ। ਜੇ ਕੋਈ ਗੱਲ ਨਹੀਂ ਠੀਕ ਲੱਗੀ ਤਾਂ ਮੈਂ ਉਹਦੇ ਵਿਰੁੱਧ ਵੀ ਗੱਲ ਕਰ ਸਕਦਾ, ਮੈਂ ਉਹਦੇ ਹੱਕ 'ਚ ਵੀ ਗੱਲ ਕਰ ਸਕਦਾ। ਤਾਂ ਫਿਰ ਇਹ ਕੇਸ ਦੀ ਗੱਲ ਤਾਂ ਨਹੀਂ ਬਣਦੀ। ਹਾਂ, ਜੇ ਹੋ ਵੀ ਜਾਊ ਨਾ, ਜੇ ਅਸੀਂ ਸੋਸ਼ਲ ਮੀਡੀਆ ਤੇ ਆਏ ਹਾਂ ਤਾਂ ਦਿਲ ਵੱਡਾ ਕਰਕੇ ਆਏ ਹਾਂ। ਜਦੋਂ ਮੈਂ YouTube channel ਬਣਾਇਆ ਸੀ ਨਾ, ਮੈਨੂੰ ਉਦੋਂ ਹੀ ਪਤਾ ਸੀ ਕਿ ਬਹੁਤ ਸਾਰੇ ਲੋਕ ਮੈਨੂੰ ਗਾਲਾਂ ਵੀ ਕੱਢਣਗੇ, ਧਮਕੀਆਂ ਵੀ ਦੇਣਗੇ। ਇਹ ਚੀਜ਼ ਪ੍ਰਪੇਅਰ ਮੈਂ ਕਰਕੇ ਆਇਆ। ਐਡਾ ਛੋਟਾ ਦਿਲ ਲੈ ਕੇ ਸੋਸ਼ਲ ਮੀਡੀਆ ਤੇ ਨਹੀਂ ਆਇਆ ਜਾਂਦਾ ਹੁੰਦਾ, ਕਿਉਂਕਿ ਇੱਥੇ ਤਾਂ ਹਿੱਕ ਡਾਹ ਕੇ ਸੱਚ ਬੋਲਣਾ ਪੈਂਦਾ, ਚਾਹੇ ਉਹ ਮੂਹਰੇ ਜਿੱਡਾ ਮਰਜ਼ੀ ਕੋਈ ਖੱਬੀ ਖਾਨ ਹੋਵੇ। ਫਿਰ ਬਿਨਾਂ ਡਰੇ ਮੈਂ ਪੁਲਿਸ ਦੀਆਂ ਜਿਹੜੀਆਂ ਵਧੀਕੀਆਂ ਨੇ ਉਹਨਾਂ ਦੇ ਖਿਲਾਫ ਵੀ ਵੀਡੀਓ ਪਾਏ ਨੇ, ਪਖੰਡੀ ਬਾਬਿਆਂ ਖਿਲਾਫ ਵੀ ਬੋਲਿਆ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ, ਲੁਧਿਆਣੇ ਦੇ ਬੁੱਢੇ ਨਾਲੇ ਦੀ ਗੱਲ ਕੀਤੀ। ਮੈਂ ਇਹ ਜਿਹੜੇ ਸਿੰਗਰ ਕੁਝ ਗਲਤ ਲੱਗਦੇ ਨੇ, ਮੈਂ ਉਹਨਾਂ ਦੀ ਗੱਲ ਵੀ ਕਰਦਾ। ਤੁਹਾਨੂੰ ਕੀ ਲੱਗਦਾ ਕਿ ਮੈਂ ਇਕੱਲੇ babbu maan ਦੀ ਗੱਲ ਹੀ ਕਰਦਾ? ਬਾਹਲੇ ਲੋਕਾਂ ਨੂੰ ਭੁਲੇਖਾ ਜੀ ਇਹਦੀ ਵੀਡੀਓ ਹੀ ਨਹੀਂ babbu maan ਦੇ ਨਾਮ ਤੋਂ ਬਿਨਾਂ ਚੱਲਦੀ। ਉਹ babbu maan ਕੋਈ ਨਹੀਂ ਹੁੰਦਾ ਮੇਰੀ ਵੀਡੀਓ ਚਲਾਉਣ ਵਾਲਾ। ਮੇਰੀਆਂ ਵੀਡੀਓ ਤੇ ਜਾ ਕੇ ਵਿਊ ਦੇਖੋ, ਜਿੱਥੇ ਲੱਖਾਂ 'ਚ 3-3 4-4 ਲੱਖ ਵਿਊ ਜਿਹੜੇ ਵੀਡੀਓ ਦੇ ਨੇ, ਉਹਨਾਂ ਦੇ ਵਿੱਚ babbu maan ਦੇ ਨਾਮ ਦਾ ਨਾਮੋ ਨਿਸ਼ਾਨ ਵੀ ਹੈ ਨਹੀਂ। ਤੇ ਇਸ ਕਰਕੇ ਨਾ ਕੇਸਾਂ ਤੋਂ ਡਰੀਏ, ਨਾ ਕਿਸੇ ਕਮੈਂਟਾਂ ਤੋਂ ਡਰੀਏ, ਸੋਸ਼ਲ ਮੀਡੀਆ ਤੇ ਆਇਆਂ ਸੱਚ ਬੋਲਾਂਗੇ। ਐਂ ਤਾਂ ਫਿਰ ਕੋਈ ਵੀ ਦੁੱਕੀ ਦਾ ਬੰਦਾ ਮੈਨੂੰ ਆ ਕੇ ਕਮੈਂਟ 'ਚ ਗਾਲ ਕੱਢ ਜੂ ਜਾਂ ਮਾੜਾ ਬੋਲ ਜੂ, ਮੈਂ ਉਹਦਾ ਕਮੈਂਟ ਪੜ੍ਹ ਕੇ ਐਵੇਂ ਦੁਖੀ ਹੋਈ ਜਾਵਾਂ, ਇਹ ਤਾਂ ਜੀ ਆਪਣੀ ਫਿਤਰਤ ਹੈ ਨਹੀਂ। ਕੋਈ ਵੀ ਇੱਕ ਅਨਪੜ੍ਹ ਟਾਈਪ ਦਾ ਬੰਦਾ ਗਲਤ ਬੋਲ ਕੇ ਚਲਿਆ ਜਾਵੇ ਤੇ ਮੈਂ ਦੁਖੀ ਹੋਈ ਜਾਵਾਂ, ਇਹਦਾ ਮਤਲਬ ਤਾਂ ਇਹ ਆ ਕਿ ਉਹ ਅਨਪੜ੍ਹ ਬੰਦਾ ਜਿੱਤ ਗਿਆ ਤੇ ਮੈਂ ਹਾਰ ਗਿਆ। ਮੈਨੂੰ ਇਹ ਚੀਜ਼ਾਂ ਦਾ ਫਿਕਰ ਨਹੀਂ, ਮੈਨੂੰ ਫਿਕਰ ਇਹ ਆ ਕਿ ਸਾਡੀ ਅੱਜ ਦੀ ਨੌਜਵਾਨੀ ਤੇ ਆਉਣ ਵਾਲਾ ਜਿਹੜਾ ਪੂਰ ਹੈ ਨਵਾਂ, ਉਹ ਕਿਉਂ ਨਹੀਂ ਸਮਝਦਾ ਕਿ ਅਸੀਂ ਕਿਹੜੀ ਕੌਮ ਦੇ ਜਾਏ ਆ। ਹੁਣ ਆਜੋ ਜੀ babbu maan ਦਾ ਬੇਤੁਕੇ ਬਿਆਨ ਵਾਲੀ ਵੀਡੀਓ ਤੇ, ਉਹ ਕੀ ਬਿਆਨ ਸੀ, ਮੈਂ ਕੀ ਕਿਹਾ ਸੀ ਤੇ ਉਸ ਦਾ ਅਸਰ ਮੇਰੇ ਨਜ਼ਰੀਏ ਦੇ ਵਿੱਚ ਨੌਜਵਾਨਾਂ ਤੇ ਕੀ ਹੋ ਸਕਦਾ। ਤੇ ਇੱਕ ਗੱਲ ਉਸ ਬਿਆਨ ਦੇ ਨਾਲ babbu maan ਜਿਹੜੀ ਕਹਿਣੀ ਮਿਸ ਕਰ ਗਿਆ, ਉਹਦਾ ਫਰਜ਼ ਬਣਦਾ ਸੀ ਕਹਿਣਾ, ਉਹ ਉਹਨੇ ਕਿਉਂ ਨਹੀਂ ਕਹੀ, ਉਹ ਤੁਹਾਨੂੰ ਅੱਜ ਮੈਂ ਸਾਰਾ ਚਾਨਣਾ ਪਾਉਂਗਾ। ਹੁਣ ਸੁਣ ਕੇ ਜਾਇਓ, ਭੱਜਿਓ ਨਾ ਅੱਧ ਵਿਚਾਲੇ ਕਮੈਂਟ ਕਰਨ ਵਾਲੇ। ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ ਕਿ babbu maan ਨੇ ਇੱਕ ਬਿਆਨ ਦਿੱਤਾ ਸੀ ਪੱਗ ਲਈ। ਕਹਿੰਦਾ ਜੀ ਮੈਂ ਸਟੇਜ ਤੇ ਪੱਗ ਬੰਨ੍ਹ ਕੇ ਤਾਂ ਨਹੀਂ ਚੜ੍ਹਦਾ ਕਿਉਂਕਿ ਇਸ ਦੇ ਵਿੱਚ ਪੱਗ ਦੀ ਬੇਅਦਬੀ ਆ, ਕਿਉਂਕਿ ਸਾਡਾ ਤਾਂ ਇਹ ਕੰਜਰ ਕਿੱਤਾ, ਤੇ ਅਸੀਂ ਪੱਗ ਬੰਨ੍ਹ ਕੇ ਨਚਾਰਾਂ ਵਾਂਗ ਨੱਚਦੇ ਤੇ ਕੰਜਰਖਾਨਾ ਕਰਦੇ ਚੰਗੇ ਨਹੀਂ ਲੱਗਦੇ, ਇਸ ਲਈ ਮੈਂ ਪੱਗ ਨਹੀਂ ਬੰਨ੍ਹਦਾ। ਦੇਖੋ ਜੀ, ਇਹਦੇ ਵਿੱਚ ਕੁਝ ਪਰਸੈਂਟ babbu maan ਦਾ ਇਹ ਪੁਆਇੰਟ ਠੀਕ ਆ ਕਿ ਪੱਗ ਬੰਨ੍ਹ ਕੇ ਕਿਸੇ ਵੀ ਤਰ੍ਹਾਂ ਦਾ ਨਚਾਰਪੁਣਾ ਤੇ ਕੰਜਰਖਾਨਾ ਕਰਦਾ ਕੋਈ ਵੀ ਸਰਦਾਰ ਬੰਦਾ ਚੰਗਾ ਨਹੀਂ ਲੱਗਦਾ, ਵੈਰੀ ਗੁੱਡ। ਪਰ ਮੈਨੂੰ ਇੱਕ ਗੱਲ ਦੱਸੋ, ਜਦੋਂ babbu maan ਜਾਂ ਕਿਸੇ ਵੀ ਕਲਾਕਾਰ ਦੀ ਕੋਈ ਫਿਲਮ ਆਉਣੀ ਹੁੰਦੀ ਆ ਜਾਂ ਕੋਈ ਗਾਣਾ ਰਿਲੀਜ਼ ਹੋਣਾ ਹੁੰਦਾ, ਉਹਨਾਂ ਦੇ ਉਦੋਂ ਹੀ ਪੱਗ ਕਿਉਂ ਯਾਦ ਆਉਂਦੀ ਆ? babbu maan ਨੇ ਇਹ ਤਾਂ ਕਹਿ ਦਿੱਤਾ, ਪਰ ਇਹ ਨਹੀਂ ਸੋਚਿਆ ਕਿ ਮੇਰੇ ਪਿੱਛੇ ਪੰਜਾਬ ਦੇ ਲੱਖਾਂ ਦੇ ਹਿਸਾਬ ਨਾਲ ਨੌਜਵਾਨ ਨੇ ਜਿਹੜੇ ਮੈਨੂੰ ਫੋਲੋ ਕਰਦੇ ਨੇ ਤੇ ਮੇਰੀ ਗੱਲ ਨੂੰ ਧਿਆਨ ਨਾਲ ਸੁਣ ਕੇ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਵੀ ਕਰਦੇ ਨੇ। ਹੁਣ ਇਸ ਬਿਆਨ ਦਾ ਅਸਰ ਜੋ ਗਲਤ ਹੋ ਸਕਦਾ ਉਹ ਕੀ ਆ, ਹੁਣ ਉਹ ਸੁਣ ਲਓ ਧਿਆਨ ਨਾਲ। ਦੇਖੋ ਜੀ, babbu maan ਨੇ ਤਾਂ ਕਹਿਤਾ ਕਿ ਪੱਗ ਬੰਨ੍ਹ ਕੇ ਸਟੇਜ ਤੇ ਨਹੀਂ ਚੜ੍ਹਨਾ ਚਾਹੀਦਾ, ਪਰ ਉਸ ਨੇ ਇਹ ਸੋਚਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਕੱਲ੍ਹ ਤਾਂ ਯਾਰ ਪੰਜਾਬ ਦਾ ਇਹ ਹਾਲ ਹੈ, ਹਰ ਤੀਜੇ ਘਰ ਦੇ ਵਿੱਚ ਇੱਕ ਕਲਾਕਾਰ ਪੈਦਾ ਹੋਇਆ ਫਿਰਦਾ, ਹਰੇਕ ਤੀਜਾ ਮੁੰਡਾ ਚਾਹੁੰਦਾ ਮੈਂ ਸਿੰਗਰ ਬਣ ਕੇ ਸਟਾਰ ਬਣ ਜਾਂ। ਤਾਂ ਜਿਹੜੇ ਆਉਣ ਵਾਲੇ ਕਲਾਕਾਰ ਬਣਨਗੇ ਪੰਜਾਬ ਦੇ, ਜੋ babbu maan ਨੂੰ ਫੋਲੋ ਕਰ ਰਹੇ ਨੇ, ਇਹ ਗੱਲ ਸੁਣ ਕੇ ਜਿਨ੍ਹਾਂ ਦੇ ਕੇਸ ਰੱਖੇ ਹੋਏ ਨੇ, ਦਸਤਾਰਾਂ ਸਜਾਉਂਦੇ ਨੇ, ਕੀ ਉਹ ਨਹੀਂ ਵੀ ਕੇਸ ਕਟਾ ਦੇਣਗੇ ਇਹ ਸੋਚ ਕੇ ਕਿ ਹਾਂ ਯਾਰ ਅਸੀਂ ਸਟੇਜ ਤੇ ਲਾਈਵ ਜਾਂ ਫਿਰ ਨਚਾਰਪਣਾ ਤਾਂ ਕਰ ਹੀ ਨਹੀਂ ਸਕਦੇ ਪੱਗ ਬੰਨ੍ਹ ਕੇ, ਪਰ ਅਸੀਂ ਸਿੰਗਰ ਵੀ ਜ਼ਰੂਰ ਬਣਨਾ, ਕਲਾਕਾਰ ਬਣੇ ਬਿਨਾਂ ਵੀ ਸਾਡੀ ਜ਼ਿੰਦਗੀ ਨਹੀਂ ਚੱਲਣੀ, ਤੇ ਫਿਰ ਕਿਉਂ ਨਾ ਆਪਾਂ ਕੇਸ ਕਤਲ ਕਰਵਾ ਦਈਏ। ਮੈਨੂੰ ਹਲੇ ਵੀ ਨਹੀਂ ਪਤਾ ਵੀ ਇਹ ਗੱਲ ਤੁਹਾਡੇ ਸਮਝ ਪਊ, ਇਹ ਪੁਆਇੰਟ ਜਿਹੜਾ ਮੈਂ ਰੱਖਿਆ, ਜਾਂ ਇਹ ਵੀ ਸਿਰ ਤੋਂ ਦੀ ਨਿਕਲ ਜੂ। ਜਿਵੇਂ ਮੋਦੀ ਦੇ ਅੰਨ੍ਹੇ ਭਗਤ ਨੇ ਇੰਡੀਆ ਦੇ ਵਿੱਚ, ਉਵੇਂ ਜਿਹੜੇ ਕਈ babbu maan ਦੇ ਅੰਨ੍ਹੇ ਭਗਤ ਨੇ, ਉਹਨਾਂ ਨੂੰ ਇਹ ਨਹੀਂ ਸਮਝ ਆਉਂਦਾ ਕਿ ਹਾਂਜੀ ਸਾਡੇ ਉਸਤਾਦ ਤੋਂ ਕੁਛ ਕਹਿਣ 'ਚ ਫਰਕ ਪਿਆ, ਅਸੀਂ ਉਹ ਚੀਜ਼ ਨੂੰ ਕਹੀਏ ਵੀ ਹਾਂ ਇਹ ਗੱਲ ਠੀਕ ਹੈ ਜੀ। ਤੇ ਦੂਸਰੀ ਅੱਗੇ ਗੱਲ ਇਹ ਆਉਂਦੀ ਆ ਕਿ babbu maan ਨੇ ਇੱਕ ਗੱਲ ਬਹੁਤ ਹੀ ਜ਼ਰੂਰੀ ਮਿਸ ਕਰਤੀ। ਜੇ ਉਹ ਇਹ ਗੱਲ ਨਾਲ ਕਹਿ ਦਿੰਦਾ ਨਾ ਇਹ ਬਿਆਨ ਦੇ ਨਾਲ ਹੀ ਵੀ ਮੈਂ ਇਹ ਨਹੀਂ ਕਹਿੰਦਾ ਕਿ ਜਿਹੜੇ ਵੀ ਆਉਣ ਵਾਲੇ ਕਲਾਕਾਰ ਬਣਨਗੇ ਉਹ ਪੱਗਾਂ ਨਾ ਬੰਨ੍ਹਣ, ਉਹ ਵਾਲ ਕਟਾ ਕੇ ਆਉਣ, ਮੈਂ ਤਾਂ ਸਗੋਂ ਇਹ ਕਹਿਣਾ ਕਿ ਤੁਹਾਡੇ ਲਈ ਪੱਗ ਪਹਿਲਾਂ, ਸਿੱਖੀ ਪਹਿਲਾਂ, ਗੁਰੂ ਸਾਹਿਬ ਦੇ ਸਿਧਾਂਤ ਪਹਿਲਾਂ ਨੇ, ਕਲਾਕਾਰੀ ਬਾਅਦ ਦੇ ਵਿੱਚ ਆ। ਕਿਤੇ ਇਹ ਨਾ ਹੋਵੇ ਤੁਸੀਂ ਮੇਰੀ ਗੱਲ ਸੁਣ ਕੇ ਜਿਨ੍ਹਾਂ ਦੇ ਵਾਲ ਰੱਖੇ ਨੇ ਕਲਾਕਾਰ ਬਣਨ ਦੇ ਲਈ ਆਪਣੇ ਕੇਸ ਕਤਲ ਕਰਵਾ ਦੋ ਕਿ ਜੀ ਪੱਗ ਬੰਨ੍ਹ ਕੇ ਤਾਂ ਸਟੇਜਾਂ ਤੇ ਚੜ੍ਹੇ ਨਹੀਂ ਜਾਣਾ। ਅੱਛਾ, ਇੱਕ ਗੱਲ ਹੋਰ ਬਹੁਤ ਵੱਡਾ ਸੱਚ ਹੈ, ਹੁਣ ਜੇ 20 ਕਲਾਕਾਰ ਬਣਨਾ ਚਾਹੁੰਦੇ ਨੇ ਨਵੇਂ ਮੁੰਡੇ, ਮੈਨੂੰ ਲੱਗਦਾ ਉਹਨਾਂ ਦੇ ਵਿੱਚੋਂ ਮੁਸ਼ਕਿਲ ਨਾਲ ਇੱਕ ਅੱਧਾ ਹੀ ਕਾਮਯਾਬ ਹੋ ਪਾਉਂਦਾ, ਬਾਕੀ 18-19 ਮੁੰਡੇ ਧੱਕੇ ਧੁੱਕੇ ਖਾ ਕੇ ਬਹਿ ਜਾਂਦੇ ਨੇ। ਹੁਣ ਜੇ 20 ਮੁੰਡੇ ਕਲਾਕਾਰੀ ਲਾਈਨ 'ਚ ਆਉਣਗੇ, ਉਹਨਾਂ ਦੇ ਵਿੱਚੋਂ 10 ਬੰਦੇ babbu maan ਨੂੰ ਫੋਲੋ ਕਰਕੇ ਇਹ ਗੱਲ ਸੁਣ ਕੇ ਆਪਣੇ ਕੇਸ ਕਟਵਾ ਦਿੰਦੇ ਨੇ ਕਿ ਅਸੀਂ ਤਾਂ ਜੀ ਸਟੇਜ ਤੇ ਤਾਂ ਚੜ੍ਹ ਨਹੀਂ ਸਕਦੇ, ਫਿਰ ਪੱਗ ਤੋਂ ਕਰਾਉਣੀ ਕੀ ਆ, ਆਪਾਂ ਸਿਆਪਾ ਹੀ ਵੱਢੀਏ, ਆਪਾਂ ਵਾਲ ਹੀ ਕਟਾ ਦਿੰਦੇ ਹਾਂ, ਤੇ ਉਹ ਕਾਮਯਾਬ ਵੀ ਨਾ ਹੋਣ, ਤਾਂ ਇਹਦਾ ਅਸਰ ਕਿਹਦੇ ਤੇ ਪਿਆ? ਇਹ ਤਾਂ ਸਾਡੇ ਸਿੱਖੀਜ਼ਮ ਤੇ ਪਿਆ, ਸਾਡੀ ਸਰਦਾਰੀ ਤੇ ਹੀ ਪਿਆ ਨਾ। ਨਾ ਤਾਂ ਉਹ ਕਲਾਕਾਰੀ 'ਚ ਕਾਮਯਾਬ ਹੋਏ, ਰਹਿੰਦੇ ਖੂੰਹਦੇ ਵਾਲ ਵੀ ਕਟਵਾਤੇ, ਤੇ ਜਿਹੜਾ ਕੇਰਾਂ ਵਾਲ ਕਟਵਾ ਦਿੰਦਾ ਦੋਸਤੋ, 10 ਦੇ ਵਿੱਚੋਂ 1, 2 ਜਾਂ 3 ਲੋਕ ਹੀ ਮੁੜ ਕੇ ਵਾਲ ਰੱਖ ਸਕਦੇ ਨੇ। ਅਦਰਵਾਇਜ਼ ਉਹਨਾਂ ਨੂੰ ਸੁੱਖ ਪੈ ਜਾਂਦਾ ਕਿ ਵਾਲ ਕੱਟੇ ਨੇ ਜੀ, ਪੱਗ ਬੰਨ੍ਹਣ ਦੀ ਲੋੜ ਨਹੀਂ, ਟਾਈਮ ਲੱਗਦਾ, ਕੇਸੀ ਨਹਾਉਣਾ ਔਖਾ, ਵਾਲਾਂ 'ਚ ਗੁਲਝਾਂ ਪੈ ਜਾਂਦੀਆਂ, ਬਹੁਤ ਬਹਾਨੇਬਾਜ਼ੀ ਕਰਕੇ ਫਿਰ ਉਹ ਉੱਦਾਂ ਹੀ ਆਪਦੀਆਂ ਬੋਦੀਆਂ ਖੜ੍ਹੀਆਂ ਰੱਖਦੇ ਨੇ। ਮੈਂ ਵੀ ਹੁਣ ਤੱਕ ਰੋਡਾ ਹੀ ਰਿਹਾ, ਪਰ ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਤੇਰੀ ਪੱਗ ਕਿੱਥੇ ਆ? ਮੈਨੂੰ ਲੱਗਿਆ ਕਿ ਹਾਂ, ਪਰ ਮੈਂ ਪੱਗ ਬੰਨ੍ਹਣੀ ਸ਼ੁਰੂ ਕੀਤੀ ਆ ਕਿਉਂਕਿ ਮੈਂ ਬਹੁਤ ਪ੍ਰੈਕਟੀਕਲ ਬੰਦਾ। ਫਿਰ ਮੈਨੂੰ ਕਹਿੰਦੇ ਨੇ ਜੀ ਤੂੰ ਸਿੱਧੂ ਦਾ ਫੈਨ ਐ, ਤੂੰ ਤਾਂ babbu maan ਦੇ ਖਿਲਾਫ ਬੋਲਦਾ। ਉਹ ਯਾਰ, ਮੈਂ babbu maan ਦਾ ਕੋਈ ਦੁਸ਼ਮਣ ਨਹੀਂ, ਨਾ ਉਹ ਮੇਰਾ ਦੁਸ਼ਮਣ ਹੈ, ਨਾ ਮੇਰਾ babbu maan ਨਾਲ ਕੋਈ ਵੱਟ ਦਾ ਰੌਲਾ ਹੈ, ਨਾ ਉਹ ਮੈਨੂੰ ਨੈਚੁਰਲੀ ਬੰਦਾ ਮਾੜਾ ਲੱਗਦਾ। ਉਹਦੇ ਕਈ ਗਾਣੇ ਮੈਨੂੰ ਬਹੁਤ ਵਧੀਆ ਲੱਗਦੇ ਨੇ। ਜਦ ਉਹਨੇ ਕੁਛ ਪੰਜਾਬ ਦੇ ਮੁੱਦਿਆਂ ਦੀ, ਕਿਸਾਨਾਂ ਦੀ ਜਦੋਂ ਗੱਲ ਕਰਦਾ, ਮੈਨੂੰ ਬੜਾ ਚੰਗਾ ਲੱਗਦਾ, ਮੈਂ ਸੁਣਦਾ। ਤੇ ਕਿਸੇ ਟਾਈਮ ਮਿੱਤਰਾਂ ਦੀ ਛਤਰੀ ਤੱਕ babbu maan ਦਾ ਮੈਂ ਵੀ ਫੈਨ ਰਿਹਾ। ਜੇ babbu maan ਨੂੰ ਪੱਗ ਇੰਨੀ ਹੀ ਪਿਆਰੀ ਸੀ ਤਾਂ ਫਿਰ ਉਹ ਪੱਗ ਚੁਣਦਾ, ਫਿਰ ਉਹਨੇ ਇਹ ਕੰਜਰ ਕਿੱਤਾ ਚੁਣਿਆ ਹੀ ਕਿਉਂ? ਇਹਦਾ ਮਤਲਬ ਉਹਨੂੰ ਕੰਜਰ ਕਿੱਤਾ ਵੱਧ ਪਿਆਰਾ, ਪੱਗ ਉਹਨੇ ਪਿੱਛੇ ਧੱਕਤੀ। ਜੇ ਉਹ ਐਡਾ ਬਿਆਨ ਦੇ ਸਕਦਾ, ਪੱਗ ਦੀ ਇੰਨੀ ਅਹਿਮੀਅਤ ਸਮਝਦਾ, ਤਾਂ ਫਿਰ ਉਸ ਨੂੰ ਇਹ ਕਿੱਤੇ 'ਚ ਆਉਣ ਦੀ ਲੋੜ ਨਹੀਂ ਸੀ। ਉਹ ਪੱਗ ਨੂੰ ਅਹਿਮੀਅਤ ਦਿੰਦਾ ਤਾਂ ਪੱਗ ਬੰਨ੍ਹ ਕੇ ਰੱਖਦਾ, ਆਪਦੇ ਸਿੱਖੀ ਸਰੂਪ 'ਚ ਰਹਿੰਦਾ, ਕਲਾਕਾਰ ਬਣਦਾ ਚਾਹੇ ਨਾ, ਕਿਉਂਕਿ ਜਿਹਨੂੰ ਇਹ ਸਰਦਾਰੀਆਂ ਨਾਲ ਪਿਆਰ ਆ ਨਾ, ਉਹ ਸਾਰੇ ਆਪਦੇ ਬਾਕੀ ਕੰਮ, ਆਪਦੇ ਸ਼ੌਂਕਾਂ ਨੂੰ ਬਾਅਦ ਦੇ ਵਿੱਚ ਪੂਰਦੇ ਨੇ, ਪਹਿਲਾਂ ਸਿੱਖੀ ਸਿਧਾਂਤਾਂ ਤੇ ਖਰੇ ਉਤਰਦੇ ਨੇ। ਫਿਰ ਇੱਕ ਥਾਵੇਂ ਮੈਂ babbu maan ਨੂੰ ਸੁਣਿਆ ਕਿ ਜੀ ਅਸੀਂ ਤਾਂ ਮਾੜੇ ਵਕਤਾਂ 'ਚ ਜੇਲ੍ਹਾਂ ਵੀ ਕੱਟੀਆਂ ਨੇ। ਸ਼ਾਇਦ ਜਦੋਂ ਮੂਵਮੈਂਟ ਚੱਲਦੀ ਸੀ ਉਦੋਂ ਦੀਆਂ ਗੱਲਾਂ ਕਰਦਾ ਹੋਊ babbu maan, ਤਾਂ ਫਿਰ ਉਹ ਤਾਂ ਹੀ ਜੇਲ੍ਹ ਗਿਆ ਜੇ ਮਾੜਾ ਮੋਟਾ ਮੂਵਮੈਂਟ ਨਾਲ ਕਿਤੇ ਜੁੜਿਆ ਹੋਊਗਾ। ਜਿਹੜੇ ਲੋਕ ਮੂਵਮੈਂਟ ਨਾਲ ਜੁੜੇ ਹੋਏ ਸੀ ਨਾ ਅਸਲੀ, ਉਹਨਾਂ ਨੇ ਸਰਦਾਰੀ ਪੱਗਾਂ ਨੂੰ ਤੇ ਸਿੱਖੀ ਨੂੰ ਹੀ ਅੱਗੇ ਰੱਖਿਆ। ਅੱਜ ਵੀ ਬੰਦੀ ਸਿੰਘ ਅੰਦਰ ਬੈਠੇ ਨੇ। ਤਾਂ ਫਿਰ babbu maan ਜੇ ਜੇਲ੍ਹਾਂ ਵੀ ਕੱਟਿਆ ਆ ਤਾਂ ਫਿਰ ਵੀ ਉਹਨੇ ਪੱਗ ਨੂੰ ਬੈਕਫੁੱਟ ਤੇ ਕਿਉਂ ਧੱਕਤਾ? ਉਹ ਫਿਰ ਵੀ ਪੱਗ ਨੂੰ ਅੱਗੇ ਲੈ ਕੇ ਆਉਂਦਾ ਤੇ ਉਹ ਆਪਦੇ ਇਸ ਜਿਹਨੂੰ ਉਹ ਖੁਦ ਕੰਜਰ ਕਿੱਤਾ ਕਹਿੰਦਾ, ਉਸ ਨੂੰ ਕਿਉਂ ਚੁਣਿਆ ਉਹਨੇ? ਰਹੀ ਸਿੱਧੂ ਦੀ ਗੱਲ, ਹੁਣ ਇਹ ਵੀ ਸੁਣ ਲਓ ਯਾਰ। sidhu Moosewala social media ਤੇ ਪਿਆ, ਉਹ ਹਿੱਕ ਠੋਕ ਕੇ ਕਹਿੰਦਾ ਹੁੰਦਾ ਸੀ ਕਿ ਪੱਗਾਂ ਬੰਨ੍ਹਣੀਆਂ ਸ਼ੁਰੂ ਕਰ ਦਿਓ। ਉਹ ਖਾਲਿਸਤਾਨ ਬਾਰੇ ਖੁੱਲ੍ਹ ਕੇ ਬੋਲਦਾ ਸੀ ਕਿ ਕਿਉਂ ਨਾ ਆਵੇ ਖਾਲਿਸਤਾਨ, ਮਹਾਰਾਜਾ ਰਣਜੀਤ ਸਿੰਘ ਵਾਲਾ ਜਿਹੜਾ ਰਾਜ ਸੀ ਖਾਲਸਾ ਰਾਜ, ਅਸੀਂ ਤਾਂ ਉਹਨੂੰ ਖਾਲਸਾ ਰਾਜ ਤੇ ਖਾਲਿਸਤਾਨ ਮੰਨਦੇ ਹਾਂ। ਉਹ ਖਾਲਿਸਤਾਨ ਦੀ ਪਰਿਭਾਸ਼ਾ ਬਹੁਤ ਵਧੀਆ ਢੰਗ ਨਾਲ ਦਿੰਦਾ ਸੀ। ਇਸੇ ਕਰਕੇ ਏਜੰਸੀਆਂ ਦੀ ਉਹ ਅੱਖ 'ਚ ਰੜਕਣ ਲੱਗ ਗਿਆ ਤੇ ਉਸ ਨੂੰ ਇਹ ਗੱਲ ਪਿੱਛੇ ਕੋਈ ਜਿੱਡਾ ਮਰਜ਼ੀ ਕਹੀ ਜਾਵੇ ਜੀ ਤੁਸੀਂ ਉਹਨੂੰ ਐਂ ਬਣਾਈ ਜਾਂਦੇ ਹੋ, ਤੁਸੀਂ ਉਹਨੂੰ ਸਿੱਧੂ ਨੂੰ ਐਂ ਬਣਾਈ ਜਾਂਦੇ ਹੋ। ਜੇ 100% ਦੇ ਵਿੱਚੋਂ 50% ਕਾਰਨ ਇਹ ਵੀ ਆ ਉਹਦੇ ਮਰਨ ਦਾ ਕਿ ਉਹ ਪੱਗ ਨੂੰ, ਸਿੱਖੀ ਨੂੰ ਤੇ ਖਾਲਿਸਤਾਨ ਨੂੰ ਪ੍ਰਮੋਟ ਕਰਨ ਲੱਗ ਗਿਆ ਸੀ। ਸਰਕਾਰ ਤੇ ਏਜੰਸੀਆਂ ਨੂੰ ਪਤਾ ਸੀ ਵੀ ਉਹਦੇ ਪਿੱਛੇ ਕਿੰਨੀ ਖਲਕਤ ਆ, ਇਹ ਸਾਨੂੰ ਕੱਲ੍ਹ ਨੂੰ ਔਖਾ ਕਰੂ। ਤੇ ਮੈਨੂੰ ਲੱਗਦਾ ਵੀ ਜਿਹੜੇ ਮੈਨੂੰ ਕਮੈਂਟਾਂ 'ਚ ਗਾਲਾਂ ਕੱਢਦੇ ਸੀ ਨਾ, ਉਹਨਾਂ ਨੂੰ ਹੁਣ ਥੋੜ੍ਹੀ ਬਹੁਤ ਸਮਝ ਤਾਂ ਆ ਗਈ ਹੋਊ। ਵੈਸੇ ਤਾਂ ਇਹ ਗੱਲਾਂ ਉਹਨਾਂ ਦੇ ਸਿਰ ਦੇ ਪਾਰ ਦੀਆਂ ਨੇ, ਪਰ ਫਿਰ ਵੀ ਮੈਂ ਉਮੀਦ ਕਰਦਾ ਕਿ ਕੁਝ ਸੂਝਵਾਨ ਲੋਕ ਨੇ ਨਾ ਜਿਹੜੇ, ਜੋ ਮੈਂ ਪੁਆਇੰਟ ਦੱਸਿਆ ਕਿ ਇਸ ਬਿਆਨ ਦਾ ਮਾੜਾ ਅਸਰ ਕੀ ਪੈ ਸਕਦਾ ਸਾਡੀ ਪੀੜ੍ਹੀ ਤੇ, ਉਸ ਉੱਪਰ ਵਿਚਾਰ ਕਰਨਗੇ ਤੇ ਆਪਣੇ ਵਿਚਾਰ ਇਸ ਵੀਡੀਓ ਵਿੱਚ ਜ਼ਰੂਰ ਸਾਂਝੇ ਕਰਨਗੇ। ਗਾਲਾਂ ਤਾਂ ਆਉਣਗੀਆਂ ਹੀ ਆਉਣਗੀਆਂ, ਮੈਨੂੰ ਪਤਾ, ਗਾਲਾਂ ਕੱਢੇ ਬਿਨਾਂ ਇਸ ਵੀਡੀਓ ਦੇ ਵਿੱਚ ਬਾਹਲੇ ਲੋਕਾਂ ਦਾ ਸਰਨਾ ਨਹੀਂ। ਪਰ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਵੱਡਾ ਦਿਲ ਲੈ ਕੇ ਆਇਆ ਸੋਸ਼ਲ ਮੀਡੀਆ ਤੇ, ਇਹ ਕੁਝ ਦੁੱਕੀ ਤਿੱਕੀ ਦੇ ਕਮੈਂਟਾਂ ਨਾਲ ਫਰਕ ਕੋਈ ਨਹੀਂ ਪੈਂਦਾ। ਚੱਜ ਦੇ ਕਮੈਂਟਾਂ ਨੂੰ ਆਦਰ ਸਤਿਕਾਰ ਵੀ ਕਰੀਦਾ, ਉਹ ਲੋਕਾਂ ਨੂੰ ਰਿਪਲਾਈ ਵੀ ਕਰੀਦਾ। ਹੁਣ ਮੈਨੂੰ ਜ਼ਰੂਰ ਦੱਸ ਦਿਓ ਤੁਸੀਂ ਵੀ ਇਹ ਵੀਡੀਓ ਦੇ ਵਿੱਚ ਜੋ ਪੁਆਇੰਟ ਮੈਂ ਰੱਖਿਆ, ਉਸ ਦੇ ਵਿੱਚ ਕੋਈ ਤਰਕ ਹੈ ਜਾਂ ਨਹੀਂ। ਮਿਲਦਾ ਹਾਂ ਕਿਸੇ ਹੋਰ ਜਾਣਕਾਰੀ ਭਰਪੂਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।